ਤਾਰ ਸਿੰਘ ਸਾਡਾ ਵੀਰ ਖੋਸਾ ਨੈਸਲੇ ਤੋਂ, ਸਵਰਨਜੀਤ ਸਿੰਘ ਸਰਪੰਚ ਮਹਿਰੋਂ ਆਪਣੇ ਸਾਥੀ ਲੈ ਕੇ ਆਇਆ, ਤੋਂ ਹੋਰ ਬਲਕਾਰ ਸਿੰਘ ਮਾਣੂਕੇ ਸਾਹਿਬ, ਰਣਜੋਤ ਸਿੰਘ ਬਾਲਾ, ਸਾਰਿਆਂ ਨੇ। ਔਰ ਖਾਸ ਕਰਕੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ ਕਿ ਜਦੋਂ ਕੋਈ ਸਮਾਗਮ ਹੁੰਦਾ, ਨਹੀਂ ਤਾਂ ਬਾਈ ਸੁਰਿੰਦਰਪਾਲ ਹੋਣੀ ਬੈਠੇ ਆ ਕਿ ਇੱਕ ਜਣੇ ਨੂੰ ਭੇਜ ਦਿੰਦੇ ਆ। ਡੱਲਾ ਸਾਹਿਬ ਨਾਲ ਇੰਨਾ ਪਿਆਰ ਆ ਕਿ 2-2.5 ਘੰਟੇ ਤੋਂ ਉਹਨਾਂ ਦੇ ਨਾਲ ਸਾਰੀ ਉਹਨਾਂ ਦੀ ਟੀਮ ਬੈਠੀ ਆ। ਖਾਲਸਾ ਜੀ ਬੈਠੇ, ਕਲਸੀ ਸਾਹਿਬ ਬੈਠੇ ਨੇ, ਤਾਂ ਜਗਰਾਜ ਸਿੰਘ ਹੋਣੀ ਬੈਠੇ ਨੇ, ਅਸ਼ੋਕ ਜੀ ਬੈਠੇ ਨੇ, ਸਾਡੇ ਰੌਲੀ ਸਾਹਿਬ, ਸਾਰੇ ਚੈਨਲਾਂ ਵਾਲੇ ਆਏ, ਉਹਨਾਂ ਦਾ ਮੈਂ ਵਿਸ਼ੇਸ਼ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਦੇ ਜ਼ਰੀਏ ਅੱਜ ਦਾ ਇਹ ਪ੍ਰੋਗਰਾਮ ਲੋਕਾਂ ਤੱਕ ਪਹੁੰਚਣਾ। ਹੁਣ ਮੈਂ ਬੇਨਤੀ ਕਰਾਂ ਸਰਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਉਹ ਆ ਕੇ ਆਪਣੇ ਵਿਚਾਰ ਰੱਖਣਗੇ। ਆਓ ਉਹਨਾਂ ਦਾ ਸਵਾਗਤ ਕਰੀਏ ਔਰ ਆਪਾਂ ਜ਼ੋਰਦਾਰ ਨਾਅਰਾ ਲਾ ਕੇ ਤੇ ਇੱਕ ਆਪਾਂ ਡੱਲਾ ਸਾਹਿਬ ਦਾ ਵੀ ਹੌਸਲਾ ਅਫਜ਼ਾਈ ਕਰੀਏ ਕਿ ਬਹੁਤ ਵਧੀਆ ਉਹਨਾਂ ਨੇ ਪ੍ਰਬੰਧ ਕੀਤੇ, ਬਹੁਤ ਵਧੀਆ ਪ੍ਰੋਗਰਾਮ ਲਿਖਿਆ। ਆਓ ਜੈਕਾਰੇ ਦਾ ਜਵਾਬ ਉੱਚੀ ਸੁਰ ਦੇ ਵਿੱਚ ਦੇਣਾ। ਬੋਲ, ਬੋਲ, ਹਾਂ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ
ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਤਲਵੰਡੀ ਬਘੇਰੀਆਂ, ਸਾਡੇ
ਸਰਕਾਰ ਪੱਕੀ ਆ। ਇਕੱਠ ਹੋਣਾ ਵੱਡੀ ਗੱਲ ਨਹੀਂ ਹੁੰਦੀ, ਲੇਕਿਨ ਇਕੱਠ ਜਿੰਨਾ ਲੋਕਾਂ ਦਾ ਹੈ, ਉਹਨਾਂ ਦੇ ਵਿੱਚ ਉਤਸ਼ਾਹ ਹੋਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਕੱਲ੍ਹ ਵੀ ਸਾਰੇ ਵਰਕਰਾਂ ਦੇ ਵਿੱਚ, ਸਾਰੇ ਲੀਡਰਾਂ ਦੇ ਵਿੱਚ ਬਹੁਤ ਉਤਸ਼ਾਹ ਸੀ, ਅੱਜ ਵੀ ਬਹੁਤ ਉਤਸ਼ਾਹ। ਮੈਂ ਸਿਰਫ ਦੋ ਗੱਲਾਂ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ ਤੋਂ ਲੈ ਕੇ ਜਿੰਨਾ ਕੂੜ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਖਿਲਾਫ ਕੀਤਾ ਗਿਆ, ਮੈਂ ਦੋ ਤਿੰਨ ਗੱਲਾਂ ਕਰਾਂਗਾ। ਸਭ ਤੋਂ ਪਹਿਲਾਂ ਗੱਲ ਉਹਨਾਂ ਨੇ ਕੀਤੀ ਕਿ ਜਿਹੜਾ ਲੁਧਿਆਣੇ ਦੇ ਵਿੱਚ ਵੱਡਾ ਹੋਟਲ ਸੀ ਜੱਸੀ ਖੰਗੂੜੇ ਦਾ, ਉਸ ਦੀ ਗੱਲ ਕੀਤੀ। ਨਾਨਕਸਰ ਦੇ ਜਿਹੜਾ ਜਗਰਾਉਂ ਤੋਂ ਪਹਿਲਾਂ ਨਾਨਕਸਰ ਦੇ ਨਾਲ ਗੰਨਾ ਮਿੱਲ ਸੀ, ਉਸ ਦੀ ਗੱਲ ਕੀਤੀ। ਜਲੰਧਰ ਦੀ ਹਵੇਲੀ ਦੀ ਗੱਲ ਕੀਤੀ, ਮੋਗੇ ਦੀ ਨੈਸਲੇ ਫੈਕਟਰੀ ਦੀ ਗੱਲ ਕੀਤੀ। ਔਰ ਸਾਰੀਆਂ ਗੱਲਾਂ ਦੇ ਵਿੱਚ ਇਹ ਕੂੜ ਪ੍ਰਚਾਰ ਕੀਤਾ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹਿੱਸੇ ਨੇ। ਔਰ ਸਾਰੀਆਂ ਗੱਲਾਂ ਉਹ ਝੂਠ ਨਿਕਲੀਆਂ, ਕਿਸੇ ਗੱਲ ਦੇ ਵਿੱਚ ਸੱਚਾਈ ਨਹੀਂ ਨਿਕਲੀ। ਜੇ ਗੱਲ ਕਰੀਏ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ ਦੀ, ਉਸ ਵਿੱਚ ਵੀ ਮੈਂ ਡਿਟੇਲ ਵਿੱਚ ਨਹੀਂ ਜਾਣਾ, ਚਾਹੇ 540 ਕਰੋੜ ਦੀ ਗੱਲ ਹੋਵੇ, ਚਾਹੇ ਨਸ਼ਿਆਂ ਦੀ ਗੱਲ ਹੋਵੇ, ਹਰ ਗੱਲ ਦੇ ਵਿੱਚ ਝੂਠ ਤੇ ਕੂੜ ਪ੍ਰਚਾਰ ਨਿਕਲਿਆ। ਜੇ ਗੱਲ ਕੀਤੀ ਜਾਵੇ ਮਰਹੂਮ ਪੰਜ ਵਾਰ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ, ਉਹਨਾਂ ਨੂੰ ਕਿਹਾ ਗਿਆ ਕਿ 12 ਪੈਨਸ਼ਨਾਂ ਲੈਂਦੇ ਨੇ, ਲੇਕਿਨ ਸਾਨੂੰ ਕਿਸੇ ਨੂੰ ਵੀ ਇਹ ਪਤਾ ਨਹੀਂ ਸੀ ਕਿ ਪੈਨਸ਼ਨ ਆਉਂਦੀ ਕਿ ਨਹੀਂ। ਅਸੀਂ ਵਰਕਰ ਸਾਰੇ ਉਹਨਾਂ ਗੱਲਾਂ ਦਾ ਜਵਾਬ ਨਹੀਂ ਦੇ ਸਕੇ।
ਤੇ ਹੁਣ ਜਿਹੜੀ ਸਰਕਾਰ ਝੂਠ ਮਾਰ ਕੇ ਇੱਥੇ ਆਪਣਾ ਜੋ ਰਾਜ ਕਰ ਰਹੀ ਹੈ, ਉਸਨੇ ਜਿੰਨੇ ਵੀ ਵਾਅਦੇ ਸਾਡੇ ਲੋਕਾਂ ਨਾਲ ਕੀਤੇ ਔਰ ਸਾਡੇ ਲੋਕ ਉਹਨਾਂ ਦੀਆਂ ਝੂਠੀਆਂ ਪੋਸਟਾਂ ਦੇ ਵਿੱਚ ਆ ਕੇ ਉਹਨਾਂ ਨੂੰ ਵੋਟਾਂ ਪਾ ਕੇ ਗਏ। ਉਹਨਾਂ ਨੇ ਆਪ ਕਿਹਾ ਕਿ ਸਾਡੇ ਆਪ ਦੇ ਚਪੇੜਾਂ ਮਾਰਨ ਨੂੰ ਜੀ ਕਰਦਾ, ਸਾਡਾ ਉਹ ਅੰਗੂਠਾ ਕੱਟਣ ਨੂੰ ਜੀ ਕਰਦਾ ਜਿਸ ਦੇ ਨਾਲ ਅਸੀਂ ਝਾੜੂ ਨੂੰ ਵੋਟਾਂ ਪਾਈਆਂ। ਕਿਸੇ ਵੀ ਇੱਕ ਗੱਲ ਤੇ ਖੜੇ ਨਹੀਂ। ਮੈਂ ਵਿਸਥਾਰ ਨਾਲ ਦੱਸਣਾ ਚਾਹੁੰਦਾ ਸੀ, ਲੇਕਿਨ ਸਮਾਂ ਨਹੀਂ। ਹੁਣ ਗੱਲ ਇੰਨੀ ਹੈ ਕਿ ਜਿਹੜਾ 1.5 ਸਾਲ ਦਾ ਸਮਾਂ ਰਹਿੰਦਾ ਹੈ, ਸਾਨੂੰ ਤਗੜੇ ਹੋ ਕੇ ਆਪਣੇ ਵਰਕਰਾਂ ਦੇ ਵੱਲੋਂ, ਆਪਣੇ, ਸੌਰੀ, ਲੀਡਰ ਸਾਹਿਬਾਨਾਂ ਦੇ ਵੱਲੋਂ, ਸਾਡੇ ਪਾਰਟੀ ਪ੍ਰਧਾਨ ਦੇ ਵੱਲੋਂ ਜੋ ਵੀ ਪ੍ਰੋਗਰਾਮ ਦਿੱਤੇ ਜਾਂਦੇ ਨੇ, ਉਹਨਾਂ ਤੇ ਅਸੀਂ ਦ੍ਰਿੜਤਾ ਦੇ ਨਾਲ ਪਹਿਰਾ ਦਈਏ ਤਾਂ ਅਸੀਂ 2027 ਦੇ ਵਿੱਚ ਸਰਕਾਰ ਬਣਾਉਣ ਲਈ ਪਿੱਛੇ ਨਹੀਂ ਰਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਅਤੀ ਸਤਿਕਾਰਯੋਗ ਸਰਦਾਰ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆ ਜੀ ਦੇ ਸਨਮਾਨ ਸਮਾਰੋਹ ਦੇ ਵਿੱਚ ਰੱਖੇ ਇਸ ਪ੍ਰੋਗਰਾਮ ਦੇ ਵਿੱਚ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ, ਸੀਨੀਅਰ ਅਕਾਲੀ ਆਗੂ ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ, ਉਹਨਾਂ ਦੇ ਨਾਲ ਬਿਰਾਜਮਾਨ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ ਸਾਹਿਬ, ਹਲਕਾ ਇੰਚਾਰਜ ਮੋਗਾ, ਬਹੁਤ ਹੀ ਅਦਬ ਦੇ ਯੋਗ ਸ਼੍ਰੀ ਬਾਲ ਕ੍ਰਿਸ਼ਨ ਬਾਲੀ ਜੀ, ਮੈਂਬਰ ਵਰਕਿੰਗ ਕਮੇਟੀ, ਸਰਦਾਰ ਸੁਖਹਰਪ੍ਰੀਤ ਸਿੰਘ ਜੀ ਰੋਡੇ ਸਾਹਿਬ, ਮੈਂਬਰ ਵਰਕਿੰਗ ਕਮੇਟੀ, ਅਤੀ ਸਤਿਕਾਰਯੋਗ ਬੀਬੀ ਨਰਿੰਦਰ ਕੌਰ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਔਰ ਸੀਨੀਅਰ ਅਕਾਲੀ ਆਗੂ ਜਥੇਦਾਰ ਤਰਸੇਮ ਸਿੰਘ ਜੀ ਰਤੀਆ ਸਾਹਿਬ, ਸਰਦਾਰ ਰਣਵਿੰਦਰ ਸਿੰਘ ਜੀ ਪੱਪੂ, ਸ਼੍ਰੀ ਖਣਮੁਖ ਭਾਰਤੀ ਜੀ, ਸਰਦਾਰ ਗੁਰਬਖਸ਼ ਸਿੰਘ ਜੀ, ਸਰਦਾਰ ਹਰਪ੍ਰੀਤ ਸਿੰਘ ਜੀ ਘੋਲੀਆ ਸਾਹਿਬ, ਸਰਦਾਰ ਨਿਸ਼ਾਨ ਸਿੰਘ ਜੀ ਔਰ ਧਰਮਕੋਟ ਹਲਕੇ ਦੇ ਸਾਰੇ ਹੀ ਸਰਕਲ ਪ੍ਰਧਾਨ ਸਾਹਿਬਾਨ, ਮੇਰੇ ਸੱਜੇ ਔਰ ਖੱਬੇ ਸਭ ਬੈਠੇ ਔਰ ਸਾਹਮਣੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਹੀ ਸਮੁੱਚੀ ਕਰੀਮ। ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਨਮਾਨ ਸਮਾਰੋਹ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਡੱਲਾ
ਸਟੇਟਾਂ ਦੇ ਵਿੱਚ ਖੜਾ ਕੀਤਾ ਜਾ ਰਿਹਾ ਹੈ।
ਇਸ ਗੱਲ ਦੀ ਤੁਹਾਨੂੰ ਵਧਾਈ ਹੈ।
ਔਰ ਤੁਹਾਡਾ ਹੱਕ ਵੀ ਬਣਦਾ ਹੈ ਕਿ ਐਸੇ ਸਮੇਂ ਦੇ ਵਿੱਚ ਪਾਰਟੀ ਦੇ ਨਾਲ, ਲੀਡਰਸ਼ਿਪ ਦੇ ਨਾਲ ਖੜੇ ਰਹਿਣਾ, ਇਹ ਇੱਕ ਬਹੁਤ ਵੱਡੀ ਮਿਸਾਲ ਦੀ ਗੱਲ ਹੁੰਦੀ ਹੈ। ਔਰ ਸਮਾਂ ਹਮੇਸ਼ਾ ਪਰਖਾਂ ਦੇ ਵਿੱਚੋਂ ਬੰਦੇ ਨੂੰ ਗੁਜ਼ਰਨਾ ਪੈਂਦਾ ਹੈ। ਪਰਖਾਂ ਬੰਦਿਆਂ ਦੀਆਂ ਹੁੰਦੀਆਂ ਰਹਿੰਦੀਆਂ ਔਰ ਜਦੋਂ ਔਖਾ ਸਮਾਂ ਹੁੰਦਾ ਹੈ, ਉਹ ਸਭ ਤੋਂ ਚੰਗੀ ਘੜੀ ਹੁੰਦੀ ਹੈ ਜਿੱਥੇ ਬੰਦੇ ਦੀ ਪਰਖ ਹੁੰਦੀ ਹੈ। ਤੋ ਅੱਜ ਮੈਂ ਬਹੁਤ ਮਾਣ ਦੇ ਨਾਲ, ਡੱਲਾ ਸਾਹਿਬ ਦਾ ਸਤਿਕਾਰ ਪਹਿਲਾਂ ਤੋਂ ਹੀ ਆਪਣੇ ਸਾਰਿਆਂ ਦੇ ਮਨ ਦੇ ਵਿੱਚ ਬਹੁਤ ਹੈ, ਲੇਕਿਨ ਉਹਨਾਂ ਦੀ ਜਿਹੜੀ ਸ਼ਖਸੀਅਤ ਹੈ, ਜੋ ਧਾਰਮਿਕ ਔਰ ਸਮਾਜਿਕ ਤੌਰ ਤੇ ਉਹ ਜੁੜੇ ਹੋਏ ਹੈ ਧਰਮ ਦੇ ਨਾਲ, ਪੰਥ ਦੇ ਨਾਲ, ਸਮਾਜ ਦੇ ਨਾਲ, ਇਹ ਇੱਕ ਵਿਲੱਖਣ ਸ਼ਖਸੀਅਤ ਦੇ ਜਿਹੜੇ ਨਿਸ਼ਾਨ ਹੁੰਦੇ ਆ। ਸੋ ਮੈਂ ਇੱਧਰ ਯਾਰ ਰੌਲਾ ਕਾਹਦਾ ਤੁਹਾਡਾ? ਸੋ ਮੈਂ ਉਹਨਾਂ ਨੂੰ ਇਸ ਗੱਲ ਦੀ ਵੀ ਵਧਾਈ ਦਿੰਦਾ ਹਾਂ ਔਰ ਤੁਹਾਡੇ ਸਾਰਿਆਂ ਤੋਂ ਜੋ ਅੱਜ ਆਪਣੇ ਸਾਰਿਆਂ ਦੇ ਮਨ ਦੇ ਵਿੱਚ ਹੈ, ਸੁਖਬੀਰ ਸਿੰਘ ਬਾਦਲ ਦੀ ਪਾਰਖੂ ਅੱਖ ਨੇ ਬਹੁਤ ਸਾਡੇ ਸਤਿਕਾਰਯੋਗ ਔਰ ਸਾਰੇ ਹੱਕਦਾਰ ਆਗੂਆਂ ਨੂੰ ਡਿਊਟੀਆਂ ਦਿੱਤੀਆਂ, ਅਹੁਦੇ ਦਿੱਤੇ ਹੈ। ਲੇਕਿਨ ਅੱਜ ਹਲਕਾ ਧਰਮਕੋਟ ਦੇ ਸਾਰੇ ਸਤਿਕਾਰਯੋਗ ਬਜ਼ੁਰਗ ਭਰਾ ਤੁਸੀਂ ਇੱਥੇ ਬੈਠੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਔਰ ਦਿਲ ਦੀਆਂ ਡੂੰਘਾਈਆਂ ਚੋਂ ਮੈਂ ਤੁਹਾਨੂੰ ਵਧਾਈ ਵੀ ਦਿੰਦਾ ਹਾਂ ਕਿ ਅੱਜ ਇੱਕ ਬਹੁਤ ਹੋਣਹਾਰ ਔਰ ਬਹੁਤ ਸਤਿਕਾਰਤ ਸ਼ਖਸੀਅਤ ਦੇ ਸੱਦੇ ਤੇ ਤੁਸੀਂ ਸਾਰੇ ਇੱਥੇ ਇਕੱਤਰ ਹੋਏ ਹੋ। ਜੋ ਆਪਣੇ ਸਾਰਿਆਂ ਦੇ ਮਨ 'ਚ ਹੈ, ਉਹ ਮੈਂ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਹਾਂ ਕਿ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੀਏ ਕਿ ਜੇ ਉਹ ਠੀਕ ਸਮਝਣ ਔਰ ਤੁਹਾਡਾ ਪਿਆਰ ਔਰ ਸਤਿਕਾਰ ਹੈ ਜਿਹੜਾ, ਉਹ ਇਸੇ ਤਰ੍ਹਾਂ ਡੱਲਾ ਸਾਹਿਬ ਦੇ ਨਾਲ, ਪਾਰਟੀ ਦੇ ਨਾਲ ਬਣਿਆ ਰਵੇ, ਤਾਂ ਉਹ ਇਹਨਾਂ ਨੂੰ ਜਿਹੜੀ ਇਸ ਹਲਕੇ ਦੀ ਡਿਊਟੀ ਹੈ, ਉਹ ਜ਼ਰੂਰ ਸੰਭਾਲ ਦੇਣੀ ਚਾਹੀਦੀ ਹੈ। ਸਮਾਂ ਹੈ ਔਰ ਸਮੇਂ ਦੀ ਮੰਗ ਹੈ। ਸੋ ਫੈਸਲਾ ਜਿਹੜਾ ਉਹ ਪ੍ਰਧਾਨ ਸਾਹਿਬ ਨੇ ਕਰਨਾ ਹੈ, ਲੇਕਿਨ ਮੈਂ ਤੁਹਾਡੇ ਸਾਰਿਆਂ ਨਾਲ ਮਿਲ ਕੇ ਇਸ ਗੱਲ ਦੀ ਤਾਇਦ ਕਰਦਾ ਹਾਂ ਕਿ ਇੱਕ ਚੰਗੀ ਸੋਚ ਵਾਲਾ, ਇੱਕ ਬਹੁਤ ਨਿੱਗਰ ਔਰ ਨਿਡਰ ਇਨਸਾਨ ਜੇ ਹਲਕੇ ਦੀ ਸੇਵਾ ਕਰਦਾ ਤਾਂ ਬਹੁਤ ਚੰਗੀ ਗੱਲ ਹੈ। ਦੂਜੀ ਗੱਲ ਹੈ, ਮਾਹਲਾ ਸਾਹਿਬ, ਤੁਸੀਂ ਜਥੇਦਾਰ ਤੋਤਾ ਸਿੰਘ ਜੀ ਤੋਂ ਬਾਅਦ ਅੱਜ ਜ਼ਿਲ੍ਹੇ ਦੇ ਸਿਰਮੌਰ ਆਗੂ ਹੋ। ਜਿਹੜੀਆਂ ਗੱਲਾਂ ਆਪਾਂ ਸਾਰੀਆਂ ਮੀਟਿੰਗਾਂ 'ਚ ਕਰਦੇ ਆਂ ਕਿ ਇਸ ਕਰਕੇ ਪਾਰਟੀ ਦਾ ਨੁਕਸਾਨ ਹੋਇਆ, ਇਸ ਕਰਕੇ ਪਾਰਟੀ ਦਾ ਨੁਕਸਾਨ ਹੋਇਆ, ਦੇਖੋ, ਜਿਹੜੀ ਇੱਕ ਸੋਚ ਹੈ ਉਹ ਆਪਾਂ ਨੂੰ ਛੱਡਣੀ ਪਊ, ਉਹਨੂੰ ਤਲਾਂਜਲੀ ਦੇਣੀ ਪਊਗੀ। ਜੇ ਆਪਾਂ ਚਾਹੁੰਦੇ ਆ ਆਪਣੇ ਉਮੀਦਵਾਰ ਜਿੱਤਣ, ਪਾਰਟੀ ਤਕੜੀ ਹੋਵੇ, ਤਾਂ ਆਪਾਂ ਨੂੰ ਆਪਦੇ ਜਿਹੜੇ ਆਪਦੇ ਲੋਕ ਹੈ, ਪਾਰਟੀ ਦੇ ਜਿਹੜੇ ਥੰਮ੍ਹ ਹੈ, ਉਹਨਾਂ ਨੂੰ ਬਹੁਤ ਤਕੜੇ ਕਰਨਾ ਪਊਗਾ। ਜੇ ਆਪਾਂ ਵੋਟਾਂ ਵੀ ਭਾਲੀਏ ਔਰ ਬੰਦੇ ਵੀ ਕਹੀਏ ਕਿ ਇਹਦਾ ਕੱਦ ਇਹ ਤੋਂ ਵੱਡਾ ਨਾ ਹੋ ਜੇ, ਇਹ ਜਿਹੜੀ ਮਾਰ ਹੈ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਪਈ ਹੈ। ਇਹਦੇ ਤੇ ਬਹੁਤ ਧਿਆਨ ਰੱਖਣ ਦੀ ਲੋੜ ਹੈ। ਕਿਤੇ ਉਹ ਕੰਮ ਹੈ ਜਿਹੜਾ ਉਹ ਦੁਬਾਰਾ ਸ਼ੁਰੂ ਨਾ ਹੋਵੇ ਕਿ ਇਹਨੂੰ ਵੀ ਵੱਢ ਦਈਏ, ਉਹਨੂੰ ਵੀ ਵੱਢ ਦਈਏ, ਫਿਰ ਵੋਟਾਂ ਕਿੱਥੋਂ ਆਉਣੀਆਂ? ਇਸ ਕਰਕੇ ਇਹਨਾਂ ਗੱਲਾਂ ਤੇ ਪੂਰਨ ਧਿਆਨ ਦਿੱਤਾ ਜਾਵੇ। ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਵਰਕਿੰਗ ਕਮੇਟੀ ਦੇ ਮੈਂਬਰ ਬਾਲ ਕ੍ਰਿਸ਼ਨ ਬਾਲੀ ਜੀ ਵੀ ਆਏ ਆ, ਉਹਨਾਂ ਦਾ ਵੀ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਉਹਨਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਸੋ ਮੈਂ ਡੱਲਾ ਸਾਹਿਬ ਨੂੰ ਅੱਜ ਦਾ ਇਹ ਸਨਮਾਨ ਸਮਾਰੋਹ ਰੱਖਣ ਤੇ ਵਧਾਈ ਵੀ ਦਿੰਦਾ, ਧੰਨਵਾਦ ਵੀ ਕਰਦਾ ਔਰ ਸਾਰੇ ਆਗੂ ਸਾਹਿਬਾਨ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਨਵੇਂ ਅਹੁਦੇ ਦੇ ਕੇ ਪਾਰਟੀ ਨੇ ਮਾਨ ਸਨਮਾਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਤੋਂ ਬਿਨਾਂ 15 ਸਾਲ ਵਰਕਰਾਂ ਦੇ ਨਾਲ ਕੰਮ ਕੀਤਾ ਮਾਹਲਾ ਸਾਹਿਬ, ਇੱਕ ਸਿੰਗਲ ਵਰਕਰ ਵੀ ਅਜਿਹਾ ਨਹੀਂ ਜਿਹਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋਈ, ਸਿੰਗਲ ਵਰਕਰ ਜਿਹਦੇ ਨਾਲ ਮੈਂ ਮੈਂ ਨਾ ਬੋਲਦਾ ਵਾਂ ਜਾਂ ਉਹ ਨਾ ਮੈਨੂੰ ਬੁਲਾਉਂਦਾ ਹੋਵੇ। ਉਹ ਤਾਂ ਮੈਨੂੰ ਕੋਈ ਗਰਮ ਬੋਲ ਗਿਆ, ਉਹ ਮੈਂ ਕਿਸੇ ਨਾਲ ਗਰਮ ਨਹੀਂ ਬੋਲਿਆ ਸੀ। ਜੇ ਕਿਤੇ ਬੋਲਿਆ ਵੀ ਗਿਆ ਸੀ ਤੇ ਦੂਸਰੇ ਦਿਨ ਆਪ ਜਾ ਕੇ ਬੁਲਾਉਣਾ। ਉਹ ਇਹ ਬਹੁਤ ਵੱਡੀ ਗੱਲ ਹੁੰਦੀ ਆ, 1.75 ਲੱਖ ਵੋਟਰ ਦੇ ਨਾਲ ਵਿਚਰਨਾ ਤੇ ਪਰ ਕਿਸੇ ਨਾਲ ਵੀ ਤਲਖੀ ਦੇ ਵਿੱਚ ਨਹੀਂ। ਤੇ ਅੱਜ ਕੋਈ ਬੰਦਾ ਇਹੋ ਜਿਹਾ ਧਰਮਕੋਟ ਦਾ ਨਹੀਂ ਜਿਹਨੂੰ ਮੈਂ ਨਹੀਂ ਬੁਲਾਉਂਦਾ। ਮੇਰਾ ਪਿਛੋਕੜ ਅਕਾਲੀ ਦਲ ਦੇ ਨਾਲ 1920 ਤੋਂ ਲੈ ਕੇ ਆ। ਸਿਰਫ ਇਕੱਲਾ ਮੇਰਾ ਦਾਦਕਾ ਪਿੰਡ ਨਹੀਂ, ਮੇਰਾ ਨਾਨਕਾ ਪਿੰਡ ਹੈ। ਦੌਧਰ ਮੇਰਾ ਜਨਮ ਹੋਇਆ ਨਾਨਕੇ ਪਿੰਡ। ਅੱਜ ਵੀ ਜਿਹੜਾ ਘਰ ਦੇ ਮੂਹਰੇ, ਮੈਂ ਨਾਨਕੇ ਦੇ ਘਰ ਦੇ ਮੂਹਰੇ ਭਾਈ ਜਗੀਰ ਸਿੰਘ ਅਕਾਲੀ, ਭਾਈ ਪੂਰਨ ਸਿੰਘ ਅਕਾਲੀ ਲਿਖਿਆ ਹੋਇਆ, ਭਾਵੇਂ ਦੁਨੀਆ ਤੇ ਨਹੀਂ। ਸੰਸਕਾਰ ਨਾਨਕੇ ਪਿੰਡ ਤੋਂ ਮਿਲੇ, ਮਾਤਾ ਤੋਂ ਮਿਲੇ। ਜਿੱਥੇ ਗੁਰਮਤਿ ਦੀ ਸੋਝੀ ਮਿਲੀ, ਉੱਥੇ ਰਾਜਨੀਤੀ ਦੀ ਬਹੁਤ ਵੱਡੀ ਜਿਹੜੀ ਸੱਚੀ ਸੁੱਚੀ ਕਿਰਤ ਕਰਨ ਦੀ ਗੁੜ੍ਹਤੀ ਮਿਲੀ, ਉਹ ਮੇਰੇ ਦਾਦਾ ਜੀ ਮਾਨਯੋਗ ਜਥੇਦਾਰ ਬਾਬਾ ਨੰਦ ਸਿੰਘ ਜੀ, ਜਿਹੜੇ 1920 ਦੇ ਵਿੱਚ ਜੈਤੋ ਦੇ ਮੋਰਚੇ 'ਤੇ ਵੀ ਗਏ। ਪੰਜਾਬੀ ਸੂਰਮੇ ਮੋਰਚੇ ਵਿੱਚ ਮੇਰੇ ਤਾਇਆ ਜੀ ਜਥੇਦਾਰ ਮਲਕੀਤ ਸਿੰਘ ਗਏ, ਐਮਰਜੈਂਸੀ ਮੋਰਚੇ ਦੇ ਵਿੱਚ ਮੇਰੇ ਤਾਇਆ ਜੀ ਗਏ। 1982 ਦੇ ਮੋਰਚੇ ਦੇ ਵਿੱਚ ਅਸੀਂ ਪੰਜ ਜੀ ਉਸ ਮੋਰਚੇ ਦੇ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਸੀ, ਜਿਹਦੇ ਵਿੱਚ ਦਾਸ ਵੀ ਜੇਲ੍ਹ ਦੇ ਵਿੱਚ ਸੀ। ਇਹ ਗੁੜ੍ਹਤੀ ਮਿਲੀ। ਦਮਦਮੀ ਟਕਸਾਲ ਤੋਂ ਸਾਨੂੰ ਧਾਰਮਿਕ ਸਿੱਖਿਆ ਮਿਲੀ। ਮਾਨਯੋਗ ਸੰਤ ਬਾਬਾ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਹੜੇ ਹੁਣ ਵਾਲੇ ਮਹਾਂਪੁਰਖਾਂ ਤੋਂ ਤਿੰਨ ਚਾਰ ਥਾਵਾਂ ਤੇ ਪਹਿਲਾਂ ਸੀ, ਜਿਨ੍ਹਾਂ ਦਾ ਅੰਤ ਸਮਾਂ 1969 ਵਿੱਚ ਹੋ ਗਿਆ ਸੀ ਤੇ ਉਸ ਤੋਂ ਬਾਅਦ ਵੀ ਪਰਿਵਾਰ ਉਸੇ ਧਾਰਮਿਕ ਗਤੀਵਿਧੀਆਂ ਦੇ ਨਾਲ ਜੁੜਿਆ ਰਿਹਾ। ਇਸ ਤੋਂ ਬਿਨਾਂ ਮੈਂ ਇਹ ਬੇਨਤੀ ਕਰਦਾ ਹੱਥ ਬੰਨ੍ਹ ਕੇ, ਤੁਸੀਂ ਮੇਰੇ ਸੀਨੀਅਰ ਹੋ, ਉਮਰ ਦੇ ਵਿੱਚ ਸਾਲ ਖੰਡ ਮੈਂ ਹੋ ਸਕਦਾ 2 ਸਾਲ ਤੋਂ ਵੱਡਾ ਹੋਵਾਂ, ਅਹੁਦਿਆਂ ਦੇ ਰੁਤਬਿਆਂ ਦੇ ਵਿੱਚ ਤੁਸੀਂ ਮੇਥੋਂ ਵੱਡੇ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੈਂ ਹਲਕਾ ਧਰਮਕੋਟ ਦੀਆਂ ਸੇਵਾਵਾਂ ਨਿਭਾਉਣੀਆਂ ਚਾਹੁੰਦਾ, ਪਰ ਮੈਂ ਮਾਹਲਾ ਸਾਹਿਬ ਨੂੰ ਪਹਿਲਾਂ ਬੇਨਤੀ ਕੀਤੀ ਸੀ, ਇਹਨਾਂ ਨੇ ਬੜੀ ਵਧੀਆ ਗੱਲ ਕੀਤੀ। ਇਹ ਕਹਿੰਦੇ ਜੀ ਦੇਖੋ, ਨਾ ਸਾਡੇ ਵੱਸ ਆ, ਨਾ ਕਿਸੇ ਦੇ ਹੋਰ ਵੱਸ ਆ, ਸਰਵੇ ਕਰਵਾਊ ਪਾਰਟੀ। ਇਹਨਾਂ ਨੇ ਇਹ ਕਿਹਾ ਸਰਵੇ ਹੋਣਾ, ਸਰਵੇ ਦੇ ਵਿੱਚ ਜਿਹਦਾ ਨਾਮ ਆ ਗਿਆ, ਇਹ ਹਾਈ ਕਮਾਂਡ ਦੀਆਂ ਗੱਲਾਂ, ਇਹ ਹੈ ਵੀ ਸੱਚੀਆਂ ਗੱਲਾਂ। ਕਿਸੇ ਨੂੰ ਖਾਸ ਤੌਰ ਤੇ ਐਤਕੀਂ ਕਿਸੇ ਨੂੰ ਨਹੀਂ ਪੁੱਛਿਆ ਜਾਣਾ, ਕਿਉਂਕਿ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਰਿਸਕ ਨਹੀਂ ਲੈਣਾ ਵੀ।
ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਰਜਿੰਦਰ ਸਿੰਘ ਜੀ ਡੱਲਾ ਵੱਲੋਂ ਅੱਜ ਇਹ ਸਨਮਾਨ ਸਮਾਰੋਹ ਜੋ ਕਿ ਕਰਾਇਆ ਗਿਆ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਜਰਨੈਲ, ਮੋਗੇ ਜ਼ਿਲ੍ਹੇ ਦੇ ਆਨ ਸ਼ਾਨ, member core committee, member working committee, ਹਲਕਾ ਬਾਘਾ ਪੁਰਾਣਾ ਤੋਂ ਇੰਚਾਰਜ ਜਥੇਦਾਰ ਤੀਰਥ ਸਿੰਘ ਜੀ ਮਾਹਲਾ, ਉਹਨਾਂ ਦੇ ਨਾਲ ਮੋਗਾ ਹਲਕਾ ਦੇ ਇੰਚਾਰਜ ਸਨੀ ਗਿੱਲ ਜੀ, ਰਾਜਵਿੰਦਰ ਸਿੰਘ ਜੀ ਧਰਮਕੋਟ, ਬਾਲ ਕ੍ਰਿਸ਼ਨ ਬਾਲੀ ਜੀ, ਜ਼ਿਲ੍ਹਾ ਪ੍ਰਧਾਨ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ, ਸੁੱਖ ਹਰਪ੍ਰੀਤ ਸਿੰਘ ਜੀ ਰੋਡੇ, ਪੱਪੂ ਰਾਮੂ ਵਾਲੇ ਜੀ ਤੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਬੇਨਤੀ ਹੈ, ਫਤਿਹ ਦਾ ਜਵਾਬ ਫਤਿਹ ਵਿੱਚ ਆਉਣਾ ਚਾਹੀਦਾ ਗੱਜ ਕੇ। ਸਾਡੇ ਵਿਚਕਾਰ ਤਰਸੇਮ ਸਿੰਘ ਜੀ ਰਤੀਆਂ, ਮੈਂਬਰ ਐਸਜੀਪੀਸੀ, ਉਹਨਾਂ ਵੀ ਪਹੁੰਚੇ, ਉਹਨਾਂ ਨੂੰ ਵੀ ਜੀ ਆਖਦੇ ਆ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ
ਬਹੁਤ ਬਹੁਤ ਧੰਨਵਾਦ ਹੈ। ਜੇ ਮੈਂ ਡੱਲਾ ਸਾਹਿਬ ਦੀ ਗੱਲ ਕਰਾਂ ਕਿ ਉਹਨਾਂ ਵੱਲੋਂ ਜਿੱਥੇ ਅੱਜ ਦਾ ਇਹ ਸਨਮਾਨ ਸਮਾਰੋਹ ਰੱਖਿਆ ਗਿਆ, ਉੱਥੇ ਸਾਨੂੰ ਹੁਕਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਕਿ ਹਰਿਆਣੇ ਲਹਿਰ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਦੇ ਵਿੱਚ ਰੁੱਖ ਲਾਵੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਬਹੁਤ ਵਧੀਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਇਹ ਹੁਕਮ ਹੈ। ਔਰ ਆਪਣਾ ਫਰਜ਼ ਬਣਦਾ, ਸਾਨੂੰ ਲੋੜ ਹੈ। ਅਸੀਂ ਜਦੋਂ ਦੇਖਦੇ ਹਾਂ ਨਾ ਟੀਵੀ ਤੇ ਰੋਜ਼ ਜਾਂ ਖਬਰਾਂ ਜਾਂ ਸੋਸ਼ਲ ਮੀਡੀਆ ਤੇ, ਤਾਂ ਇੱਕ ਦਿਨ ਮੈਂ ਦੇਖ ਰਿਹਾ ਸੀ ਕਿ 30 ਸਾਲ ਦਾ ਬੱਚਾ ਕ੍ਰਿਕਟ ਖੇਡਦਾ ਗਰਾਊਂਡ ਦੇ ਵਿੱਚ, ਉਹਨੂੰ ਹਾਰਟ ਅਟੈਕ ਆ ਗਿਆ। ਇਸ ਤਰ੍ਹਾਂ ਦੀਆਂ ਰੋਜ਼ ਬਹੁਤ ਜ਼ਿਆਦਾ ਕਾਰਨ ਉਹਦਾ ਸਾਨੂੰ ਵਿਦਵਾਨ ਲੋਕ ਕਹਿੰਦੇ ਨੇ, ਸਾਨੂੰ ਡਾਕਟਰ ਸਾਹਿਬ ਕਹਿੰਦੇ ਨੇ, ਸਾਨੂੰ ਸਾਇੰਸਦਾਨ ਕਹਿੰਦੇ ਨੇ ਕਿ ਸਾਡੇ ਜਿਹੜਾ
ਸਾਡੇ ਸਤਿਕਾਰਯੋਗ ਨੇ ਸਰਦਾਰ ਤਰਸੇਮ ਸਿੰਘ ਜੀ ਰਤੀਆਂ, ਮੈਂਬਰ ਵਰਕਿੰਗ ਕਮੇਟੀ, ਬੋਲੇ ਸੋ।
ਹਾਂਜੀ, ਸੌਰੀ, ਜ਼ਿਲ੍ਹਾ ਪ੍ਰਧਾਨ ਸਾਡੇ ਤੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਭੁੱਲਰ ਸਾਹਿਬ ਤਲਵੰਡੀ ਭੰਗੇਰੀਆਂ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸਾਰੀ ਟੀਮ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਬੋਲੇ ਸੋ ਨਿਹਾਲ।
ਅੱਜ ਜਿਹੜਾ ਪ੍ਰੋਗਰਾਮ ਰੱਖਿਆ ਸਨਮਾਨ ਸਮਾਰੋਹ, ਉਹ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਨੇ ਆਪਣੀ ਪਾਰਖੂ ਅੱਖ ਦੇ ਨਾਲ ਜਿੱਥੇ core committee member, working committee ਸਾਡੇ ਜ਼ਿਲ੍ਹੇ ਨੂੰ ਮਾਣ ਬਖਸ਼ਿਆ, ਉੱਥੇ ਜ਼ਿਲ੍ਹਾ ਪ੍ਰਧਾਨ ਸਰਦਾਰ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ, ਉਹਨਾਂ ਨੂੰ ਵੀ ਮਾਣ ਬਖਸ਼ਿਆ। ਤੇ ਮੈਂ ਇਹ ਆਪਦੇ ਆਪ ਨੂੰ ਵਡਭਾਗਾ ਸਮਝਦਾ ਕਿ ਸਾਰੀਆਂ ਸ਼ਖਸੀਅਤਾਂ ਨੇ ਮੈਨੂੰ ਇੱਥੇ ਆਉਣ ਦਾ ਜਿਹੜਾ ਮੈਂ ਸਮਾਂ ਮੰਗਿਆ ਸੀ ਤੇ ਇਹਨਾਂ ਨੇ ਸਮਾਂ ਦਿੱਤਾ। ਸਿਰਫ 2 ਦਿਨ ਦੀ ਤਿਆਰੀ ਦੇ ਵਿੱਚ ਅਸੀਂ ਹਲਕਾ ਧਰਮਕੋਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਬਾਕੀ ਦੂਸਰੇ ਹਲਕਿਆਂ ਦੇ ਵਿੱਚ ਵੀ ਅਸੀਂ ਸੁਨੇਹੇ ਲਾਏ ਫੋਨਾਂ ਦੇ ਉੱਤੇ। ਅਸੀਂ ਕਿਤੇ ਜਾ ਨਹੀਂ ਸਕੇ ਕਿਉਂਕਿ ਸਮਾਂ ਹੈ ਨਹੀਂ ਸੀ। ਕੱਲ੍ਹ ਬਾਦਲ ਸਾਹਿਬ ਆ ਗਏ ਤੇ ਛੋਟੇ ਜਿਹੇ ਸੱਦੇ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਪਹੁੰਚੇ ਆ। ਇਸ ਤੋਂ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਉਤਸ਼ਾਹ, ਜਿਹੜੇ ਸਾਡੇ ਅਹੁਦੇਦਾਰ ਚੁਣੇ ਗਏ ਆ, ਅਸੀਂ ਜਿੱਥੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਏਕਤਾ ਤੇ ਇਤਫਾਕ ਬਖਸ਼ੇ ਤੇ ਉਹਨਾਂ ਨੂੰ ਇੱਕ ਸ਼ਕਤੀ ਬਖਸ਼ੇ ਕਿ ਸਾਰੇ ਜ਼ਿਲ੍ਹੇ ਨੂੰ ਉਹ ਨਾਲ ਲੈ ਕੇ ਚੱਲਣ ਦੀ ਉਹ ਉਪਰਾਲਾ ਕਰ
ਸਭ ਤੋਂ ਪਹਿਲਾਂ ਮੈਂ ਸਰਦਾਰ ਰਜਿੰਦਰ ਸਿੰਘ ਜੀ ਡੱਲਾ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਬੁਲਾ ਕੇ ਇੱਥੇ ਬਹੁਤ ਵੱਡਾ ਇਕੱਠ ਕੀਤਾ। ਜਿੰਨੇ ਵੀ ਅਹੁਦੇਦਾਰ ਸ਼੍ਰੋਮਣੀ ਅਕਾਲੀ ਦਲ ਦੇ, ਜ਼ਿਲ੍ਹਾ ਪ੍ਰਧਾਨ ਸਾਹਿਬ, ਗਿੱਲ ਸਾਹਿਬ, ਰੋਡੇ ਸਾਹਿਬ, ਸਾਰੇ ਬਾਲਕ੍ਰਿਸ਼ਨ ਬਾਲੀ ਜੀ, ਸਾਰਿਆਂ ਦਾ ਹੀ ਮਾਣ ਸਨਮਾਨ ਕੀਤਾ। ਮੈਂ ਬਹੁਤ ਧੰਨਵਾਦ ਕਰਦਾ। ਉੱਥੇ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਹਰ ਲੀਡਰ ਨੂੰ, ਹਰ ਵਰਕਰ ਨੂੰ ਬੇਨਤੀ ਕਰਦਾ ਕਿ ਬਹੁਤ ਵੱਡਾ ਇਕੱਠ ਆ ਜਿਹੜਾ ਆਪਾਂ 15 ਤਰੀਕ ਨੂੰ ਧਰਨੇ ਦੇ ਵਿੱਚ ਕਰਨਾ ਹੈ। ਸਾਰਿਆਂ ਨੇ 9 ਵਜੇ ਤੁਰਨ ਦਾ ਤਹੱਈਆ ਕਰਨਾ ਤੇ 11 ਵਜੇ ਆਪਾਂ ਡੀਸੀ ਦਫ਼ਤਰ ਦੇ ਅੱਗੇ ਲੁਧਿਆਣੇ ਧਰਨਾ ਦੇਣਾ, ਜਿਹਨੂੰ ਐਡਰੈਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਆਉਣ ਵਾਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕਰਨਾ। ਵਰਕਰਾਂ ਦੇ ਮਨ ਦੇ ਵਿੱਚ ਬੜੇ ਵੱਡੇ ਜਜ਼ਬਾਤ ਨੇ, ਲੋਕਾਂ ਦੇ ਮਨਾਂ ਦੇ ਵਿੱਚ ਵੀ ਬੜੇ ਵੱਡੇ ਜਜ਼ਬਾਤ ਨੇ। ਹਰ ਘਰ, ਭਲਾ ਉਹ ਗਰੀਬ ਦਾ ਘਰ ਹੈ, ਭਲਾ ਅਮੀਰ ਦਾ ਘਰ ਹੈ, ਭਲਾ ਮੁਲਾਜ਼ਮ ਦਾ ਘਰ ਹੈ, ਭਲਾ ਉਹ ਵਪਾਰੀ ਦਾ ਘਰ ਹੈ, ਉੱਥੇ ਗੱਲ ਚੱਲੀ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੇ ਸਾਂਝੀਵਾਲਤਾ ਦੀ ਗੱਲ ਕੀਤੀ, ਭਾਈਚਾਰਕ ਸਾਂਝ ਦੀ ਗੱਲ ਕੀਤੀ, ਇੱਕੋ ਇੱਕ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ, ਜਿਹਦੇ ਵਿੱਚ ਹਰੇਕ ਨੂੰ ਰੁਜ਼ਗਾਰ ਮਿਲਿਆ, ਹਰ ਇੱਕ ਭਾਈਚਾਰਕ ਸਾਂਝ ਨੂੰ ਵੱਡਾ ਕੀਤਾ ਗਿਆ। ਅੱਜ ਵਾਂਗੂੰ ਨਹੀਂ ਕਤਲੋਗਾਰਤ ਜਿਹੜੀ ਰੋਜ਼ ਦੀ ਰੋਜ਼ ਹੋ ਰਹੀ ਹੈ। ਪਿੱਛੇ ਜਦੋਂ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਵੀ ਝੂਠੇ ਲਾਰੇ ਲਾਏ, ਗੱਪ ਮਾਰੇ, ਪਰ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਲੋਕ ਅੱਜ ਉਹਨੂੰ ਯਾਦ ਕਰਦੇ ਆ। ਤੇ ਇੱਕ ਮੈਂ ਮਾਨਯੋਗ ਅਕਾਲ ਤਖਤ ਸਾਹਿਬ ਵੱਲੋਂ ਜੋ ਹੁਕਮ ਆਇਆ ਸੀ ਕਿ ਹਰ ਇੱਕ ਆਦਮੀ ਨੂੰ ਬੂਟਾ ਲਾਉਣਾ ਚਾਹੀਦਾ, ਉਹ ਵੀ ਅੱਜ ਇੱਥੇ ਜਿਹੜੀ ਬੂਟਿਆਂ ਦੀ ਵੰਡ ਕੀਤੀ ਗਈ, ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਾਹਿਬਾਨਾਂ ਦਾ, ਸਾਰੇ ਲੀਡਰ ਸਾਹਿਬਾਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਹਰ ਇੱਕ ਲੀਡਰ ਨੂੰ ਸਾਡੇ ਨੂੰ, ਹਰ ਇੱਕ ਵਰਕਰ ਨੂੰ ਇਹ ਬੇਨਤੀ ਕਰਦੇ ਕਿ ਆਪਣੇ ਨਗਰਾਂ ਦੇ ਵਿੱਚ ਹਰ ਇੱਕ ਦੇ ਵਿੱਚ ਬੂਟੇ ਲਾਓ। ਸ਼੍ਰੋਮਣੀ ਅਕਾਲੀ ਦਲ ਉਹੀ ਅਕਾਲੀ ਦਲ ਹੈ ਜਿਹਦੇ ਕੋਲੇ ਤੱਕੜੀ ਨਿਸ਼ਾਨ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਰਜਿਸਟਰਡ ਪਾਰਟੀ ਹੈ, ਕੋਈ ਵੀ ਉਹਦੇ ਤੇ ਭਰਤੀ ਨਹੀਂ ਕਰ ਸਕਦਾ। ਜੇ ਕੋਈ ਕਰਦਾ, ਉਹ ਸਿਰਫ ਲੋਕਾਂ ਨੂੰ ਗਲਤ ਪਾਸੇ ਲਿਜਾਣ ਦੀ ਖਾਤਰ ਕਰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਬਣ ਚੁੱਕੇ ਨੇ, ਜ਼ਿਲ੍ਹਾ ਡੈਲੀਗੇਟ ਬਣ ਚੁੱਕੇ ਨੇ, ਜਿਨ੍ਹਾਂ ਨੇ ਪ੍ਰਧਾਨ ਸਾਹਿਬ ਦੀ ਚੋਣ ਕੀਤੀ, ਕੌਮੀ ਡੈਲੀਗੇਟ ਬਣ ਚੁੱਕੇ ਨੇ, ਜਿਨ੍ਹਾਂ ਨੇ ਕੌਮੀ ਡੈਲੀਗੇਟਾਂ ਨੇ ਪਾਰਟੀ ਪ੍ਰਧਾਨ ਸਾਹਿਬ ਦੀ ਚੋਣ ਕੀਤੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਵਰਕਿੰਗ ਕਮੇਟੀ ਬਣ ਚੁੱਕੀ ਹੈ। ਹਰ ਇੱਕ ਜਿਹੜਾ ਅੰਗ ਹੈ ਸ਼੍ਰੋਮਣੀ ਅਕਾਲੀ ਦਲ ਦਾ, ਕੁਝ ਬਣ ਜਾ ਰਿਹਾ, ਕੁਝ ਬਣ ਚੁੱਕਾ ਹੈ। ਸਰਕਲ ਪ੍ਰਧਾਨ ਸਾਹਿਬਾਨਾਂ ਦੀ ਵੀ ਚੋਣ ਹੋਣ ਜਾ ਰਹੀ ਹੈ। ਇਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੈ। ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਪਾਰਟੀ ਹੈ, ਜਿਹਦੇ ਕੋਲ ਤੱਕੜੀ ਨਿਸ਼ਾਨ ਹੈ। ਸਿਰਫ ਲੋਕਾਂ ਨੂੰ ਗੁੰਮਰਾਹ ਕਰਦੇ ਆ। ਮੈਂ ਬੇਨਤੀ ਕਰੂੰਗਾ, ਲੋਕਾਂ ਨੂੰ ਗੁੰਮਰਾਹ ਹੋਣ ਦੀ ਲੋੜ ਨਹੀਂ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।